ਸਰ, ਵੱਖ-ਵੱਖ ਪਾਰਟੀਆਂ ਨੂੰ ਤਾਂ ਜਲੰਧਰ ਦੇ ਲੋਕਾਂ ਨੇ ਦੇਖ ਲਿਆ, ਚਾਹੇ ਕਾਂਗਰਸ ਹੋਵੇ ਚਾਹੇ ਆਮ ਆਦਮੀ ਪਾਰਟੀ ਹੋਵੇ, ਕੀ ਇੱਕ ਮੌਕਾ ਜਿਹੜਾ ਆ ਜਲੰਧਰ ਵਾਸੀਆਂ ਨੂੰ ਬਸਪਾ ਨੂੰ ਦੇਣਾ ਚਾਹੀਦਾ?
ਦੇਖੋ, ਇੱਕ ਤਾਂ ਮੁੰਡਾ ਯੰਗ ਆ, ਬਾਕੀ ਤਾਂ ਸਾਰਿਆਂ ਦੀ ਉਮਰ ਵੀ ਤਕਰੀਬਨ 70 75 ਦਾ ਕੇਪੀ ਹੋ ਗਿਆ ਅਤੇ ਚੰਨੀ ਸਾਹਿਬ ਵੀ 65 60 ਦੇ ਲਾਗੇ ਆ। ਇਹ ਯੰਗ ਮੁੰਡਾ ਆ, ਪੜ੍ਹਿਆ ਲਿਖਿਆ ਐਡਵੋਕੇਟ ਆ, ਲੋਕਾਂ ਦੇ ਮਸਲੇ ਸਮਝਦਾ, ਲੋਕਾਂ ਦਾ ਦੁੱਖ ਦਰਦ ਸਮਝਦਾ, ਜ਼ਮੀਨ ਤੋਂ ਉੱਠਿਆ ਹੋਇਆ। ਦੇਖੋ, ਜੇ ਤਾਂ ਜਾਤ ਪਾਤ ਨੂੰ ਤੋਂ ਉੱਪਰ ਉੱਠ ਕੇ ਕਿਸੇ ਨੂੰ ਜਿਤਾਉਣਾ ਚਾਹੀਦਾ ਤਾਂ ਉਹਦਾ ਨਾਂ ਹੈਗਾ ਮੁੰਡੇ ਦਾ advocate Balwinder Kumar.
Sir, last ਸਵਾਲ ਆਪਣਾ ਆ, ਅੱਜ ਕੱਲ੍ਹ ਲੀਡਰ ਜਿਹੜੇ ਚਾਹੇ ਚੰਨੀ ਸਾਹਿਬ ਹੈ ਚਾਹੇ ਰਿੰਕੂ ਸਾਹਿਬ ਆ, ਇਹ ਸੰਗਤਾਂ ਨੂੰ ਖਾਸ ਤੌਰ 'ਤੇ ਗੁਰੂ ਰਵਿਦਾਸ ਨਾਮ ਸੰਗਤਾਂ ਨੂੰ ਇਹ ਵਾਅਦਾ ਕਰ ਰਿਹਾ ਕਿ ਸਾਨੂੰ ਵੋਟਾਂ ਪਾਓ, ਅਸੀਂ ਆਦਮਪੁਰ ਏਅਰਪੋਰਟ ਦਾ ਨਾਮ ਗੁਰੂ ਰਵਿਦਾਸ ਦੇ ਨਾਂ 'ਤੇ ਰੱਖ ਦਾਂਗੇ, ਜਦ ਕਿ ਇਹ ਸਰਕਾਰ ਵਿੱਚ 5 ਸਾਲ ਰਹੇ ਆ, 3 ਮਹੀਨੇ ਮੰਤਰੀ ਵੀ ਰਹੇ ਆ, ਮੁੱਖ ਮੰਤਰੀ ਵੀ ਚੰਨੀ ਰਹੇ, ਉਦੋਂ ਨਹੀਂ ਕੀਤਾ, ਕਿ ਸਰ ਐਮਪੀ ਬਣ ਕੇ ਰੱਖ ਦੇਣਗੇ?
ਇਹ ਉਹ ਡੱਡੂ ਆ ਜਿਹੜੇ ਛੱਪੜ 'ਚ ਜਦੋਂ ਮੀਂਹ ਪੈਂਦਾ ਨਾ, ਉਦੋਂ ਬਾਹਰ ਪੌਂ ਪੌਂ ਕਰਦੇ ਆ। ਇਹ ਉਹੀ ਡੱਡੂ ਆ, ਜਦੋਂ ਇਲੈਕਸ਼ਨ ਆਉਂਦੀ ਹੈ ਨਾ, ਉਦੋਂ ਇਹਨਾਂ ਨੂੰ ਪਤਾ ਵੀ ਮੁੱਦਾ ਉਹ ਸਾਡੇ ਕੋਲ ਹੈਗਾ। ਹੁਣ ਏਅਰਪੋਰਟ ਦਾ ਨਾਂ ਜਦੋਂ ਸਰਕਾਰ ਤਕਰੀਬਨ ਜਿਹੜਾ ਵੀ ਆਉਂਦਾ, ਜਦੋਂ ਵੀ ਇਲੈਕਸ਼ਨ ਆਉਂਦਾ, ਹਰੇਕ ਇਲੈਕਸ਼ਨ ਦੇ ਵਿੱਚ ਇਹ ਮੁੱਦਾ ਚੱਕਿਆ ਜਾਂਦਾ ਬਈ ਅਸੀਂ ਆਦਮਪੁਰ ਏਅਰਪੋਰਟ ਦਾ ਨਾਂ ਰੱਖਾਂਗੇ ਗੁਰੂ ਰਵਿਦਾਸ ਮਹਾਰਾਜ ਦੇ ਨਾਂ 'ਤੇ। ਪਰ ਨਹੀਂ, ਇਹ ਕਦੇ ਵੀ ਨਹੀਂ ਰੱਖਣਗੇ। ਦੇਖੋ, ਸਾਡੇ ਰਹਿਬਰਾਂ ਦਾ ਸਤਿਕਾਰ ਬਹੁਜਨ ਸਮਾਜ ਪਾਰਟੀ ਨੂੰ ਪਤਾ ਭਲੀ ਭਾਂਤੀ ਵੀ ਅਸੀਂ ਆਪਣੇ ਰਹਿਬਰਾਂ ਦਾ ਸਤਿਕਾਰ ਕਿੱਦਾਂ ਕਰਨਾ, ਔਰ ਉਹਨਾਂ ਦੇ ਨਾਂ 'ਤੇ ਯੂਨੀਵਰਸਿਟੀਆਂ, ਉਹਨਾਂ ਦੇ ਨਾਂ 'ਤੇ ਸ਼ਹਿਰਾਂ ਦੇ ਨਾਂ, ਉਹਨਾਂ ਦੇ ਨਾਂ 'ਤੇ ਜ਼ਿਲ੍ਹਿਆਂ ਦੇ ਨਾਂ ਜੇ ਬਣਾਏ ਆ ਤਾਂ ਕਿਸੇ ਨੇ ਯੂਪੀ 'ਚ ਭੈਣ Mayawati ਨੇ ਬਣਾਏ ਆ।
ਸਰ, Jalandhar Loksabha ਜਿਹੜੀ ਰਿਜ਼ਰਵ ਲੋਕ ਸਭਾ ਆ, ਇੱਥੇ ਸਾਰੇ ਜਿਹੜੇ ਕੈਂਡੀਡੇਟ ਦੇ ਜਿਹੜੇ ਐਸਸੀ ਭਾਈਚਾਰੇ ਦੀ ਆ, ਹੁਣ ਜੇ ਐਸਸੀ ਭਾਈਚਾਰੇ ਦੇ ਲੋਕਾਂ ਨੇ ਵੋਟ ਪਾਉਣੀ ਹੋਵੇ ਤੇ ਉਹ ਲੀਡਰ ਦੇਖ ਕੇ ਪਾਉਣ ਜਾਂ ਫਿਰ ਪਾਰਟੀ ਦੇਖ ਕੇ ਪਾਉਣ?
ਦੇਖੋ, ਨਾ ਤਾਂ ਪਾਰਟੀ ਦੇਖੋ, ਇਸ ਵੇਲੇ ਲੀਡਰ ਦੇਖੋ, ਕਿਉਂਕਿ ਲੀਡਰ ਜਿੰਨੇ ਲੀਡਰ ਆ ਬਾਕੀ ਸਾਰੇ ਕੋਈ ਕਿਤੇ ਹੋ ਗਿਆ, ਕੋਈ ਕਿਸੇ ਪਾਰਟੀ 'ਚ ਹੋ ਗਿਆ, ਕੋਈ ਕਿਸੇ ਪਾਰਟੀ 'ਚ ਹੋ ਗਿਆ। ਇਸ ਕਰਕੇ ਜੇ ਤੁਸੀਂ ਬਹੁਜਨ ਸਮਾਜ ਪਾਰਟੀ ਦਾ ਆਪਣਾ ਸਾਡਾ ਕੇਡਰ ਬਹੁਤ ਸਟਰੋਂਗ ਆ ਜ਼ਿਲ੍ਹੇ ਜਲੰਧਰ ਦੇ ਵਿੱਚ, ਲਗਭਗ 2 ਲੱਖ ਵੋਟ ਪਈ ਆ ਪਿਛਲੀ ਵਾਰ। ਸਾਡਾ ਆਪਣਾ ਕੇਡਰ ਵੀ ਬਹੁਤ ਆ, ਪਰ ਸਾਡੇ Balwinder Kumar ਦੀ ਆਪਣੀ ਛਵੀ ਵੀ ਬਹੁਤ ਵਧੀਆ।
ਚੰਨੀ ਸਾਹਿਬ ਦਾ ਬੜਾ ਆ ਰਿਹਾ ਕਿ ਘਰ ਘਰ ਚੰਨੀ ਕਰਦਾ ਮਸਲੇ ਹੱਲ, ਜਦੋਂ ਮੁੱਖ ਮੰਤਰੀ ਬਣੇ ਸੀ ਕਿੰਨੇ ਕੁ ਮਸਲੇ ਹੱਲ ਕਰਤੇ ਉਹਨਾਂ ਨੇ?
ਨਹੀਂ, ਕਿਸੇ ਨੇ ਮਸਲੇ ਚੰਨੀ, ਕਿਸੇ ਨੇ ਠਰਕੀ ਚੰਨੀ ਨਹੀਂ ਗਿਆ। ਅੱਜ ਇੱਦਾਂ ਦੀਆਂ ਹਰਕਤਾਂ ਕਰ ਰਹੇ ਇਹ। ਤੁਸੀਂ ਸੈਲੀਬ੍ਰਿਟੀ ਆ, ਤੁਸੀਂ ਸਮਾਜ ਦੇ ਨੁਮਾਇੰਦਗੀ ਕਰ ਰਹੇ ਆ, ਕਿੱਦਾਂ ਦੀਆਂ ਤੁਸੀਂ ਹਰਕਤਾਂ ਕਰ ਰਹੇ ਆ ਨਾ? ਇਹ ਹਰਕਤਾਂ ਇਹਨਾਂ ਨੂੰ ਭਾਉਂਦੀਆਂ ਨਹੀਂ। ਇਹਨਾਂ ਦੇ ਦਿਮਾਗ ਦੇ ਵਿੱਚ ਜੋ ਉਹ ਗੰਦਾ ਕੀੜਾ ਨਾ, ਉਹ ਨਿਕਲ ਨਹੀਂ ਰਿਹਾ, ਉਹ ਕੀੜਾ ਦਿਮਾਗ ਦੇ ਵਿੱਚ ਹੈਗਾ। ਇਸ ਕਰਕੇ ਲੋਕਾਂ ਨੇ ਇਹਨਾਂ ਦਾ ਨਾਂ ਰੱਖਿਆ ਠਰਕੀ ਚੰਨੀ।
ਸਾਥੀਓ, ਜੈ ਭੀਮ ਜੈ ਭਾਰਤ ਜੀ। ਅੱਜ ਅਸੀਂ ਨਕੋਦਰ ਵਿਖੇ ਪਹੁੰਚੇ ਹਾਂ। ਬਹੁਜਨ ਸਮਾਜ ਪਾਰਟੀ ਵੱਲੋਂ ਐਡਵੋਕੇਟ Balwinder Kumar ਦੇ ਹੱਕ ਵਿੱਚ ਇੱਕ ਬਹੁਤ ਵੱਡੀ ਮੀਟਿੰਗ ਰੱਖੀ ਗਈ। ਸਾਡੇ ਨਾਲ ਜਲੰਧਰ ਆਪਣੇ ਨਕੋਦਰ ਤੋਂ ਸ਼ਹਿਰੀ ਪ੍ਰਧਾਨ ਹਨ Vijay ਮਡਾਰੀ ਸਰ, ਜੈ ਭੀਮ ਜੀ।
ਜੈ ਭੀਮ ਜੈ ਭਾਰਤ। ਧੰਨਵਾਦ 22 live News ਚੈਨਲ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਕਵਰੇਜ ਕਰਨ ਲਈ ਪਹੁੰਚੇ ਜੀ।
ਸਰ, ਨਕੋਦਰ ਤੋਂ ਕਿਹੋ ਜਿਹਾ ਜਿਹੜਾ ਲੋਕਾਂ ਦਾ ਰੁਝਾਨ ਬਸਪਾ ਪ੍ਰਤੀ ਮਿਲ ਰਿਹਾ ਜੀ ਤੁਹਾਨੂੰ?
ਦੇਖੋ, ਰੁਝਾਨ ਤਾਂ ਸਾਨੂੰ ਬਹੁਤ ਵਧੀਆ 22 ਵਿੱਚ ਵੀ ਮਿਲਿਆ, ਰੁਝਾਨ ਬਹੁਤ ਟੌਪ ਦਾ, ਕਿਉਂਕਿ ਲੋਕਾਂ ਨੇ 22 ਵਿੱਚ ਵੀ ਸਾਨੂੰ ਨਾ ਬੱਦਲ ਦੇ ਰੂਪ 'ਚ ਦੇਖਿਆ ਸੀ। ਉਦੋਂ ਜਦੋਂ ਕਾਂਗਰਸ ਜਿੱਤੀ ਸੀ ਔਰ ਅਕਾਲੀ ਦਲ ਦੂਜੇ ਨੰਬਰ 'ਤੇ ਆਇਆ ਸੀ। ਔਰ ਜਿਹੜੀ ਅੱਜ ਦੀ ਮੌਜੂਦਾ ਸਰਕਾਰ ਆ, ਉਦੋਂ ਇਹਨਾਂ ਦਾ ਝਾੜੂ ਵਾਲਿਆਂ ਦਾ ਜੋ ਜਸਟਿਸ ਜੋਰਾ ਸਿੰਘ ਖੜ੍ਹੇ ਸੀ ਔਰ ਉਹਨਾਂ ਨੂੰ 30,000 ਵੋਟ ਪਈ ਸੀ। ਉਦੋਂ ਜਿਹੜੇ ਲੋਕ ਸਭਾ ਜਲੰਧਰ ਦੇ ਲੋਕਾਂ ਨੇ ਸਾਨੂੰ ਬੱਦਲ ਦੇ ਰੂਪ 'ਚ ਦੇਖਿਆ। ਇਸ ਕਰਕੇ ਜੇ ਉਦੋਂ ਦੇਖਿਆ ਤਾਂ ਐਤਕੀ ਵੀ ਸਾਨੂੰ ਬੱਦਲ ਦੇ ਰੂਪ ਤੋਂ ਵੱਧ ਹੁੰਗਾਰਾ ਮਿਲ ਰਿਹਾ ਔਰ ਸਪੋਰਟ ਵੀ ਪੂਰੀ ਮਿਲੀ। ਤੁਸੀਂ ਦੇਖਿਆ ਅੱਜ ਜਨਰਲ ਵਰਗ ਦਾ ਏਰੀਆ ਸਾਰਾ ਜਿੱਥੇ ਬੈਠੇ, ਜਿੱਥੇ ਮੀਟਿੰਗ ਕਰ ਰਹੇ ਅਸੀਂ, ਔਰ ਸਾਨੂੰ ਉਹਨਾਂ ਨੇ ਫੰਡ ਵੀ ਦਿੱਤਾ ਔਰ ਸਾਨੂੰ ਸਪੋਰਟ ਵੀ ਦਿੱਤੀ ਪੂਰੀ। ਦੇਖੋ, ਜੇ ਅਸੀਂ ਸਾਡੇ ਤਾਂ ਸਾਹਿਬ ਦਾ ਨਾਅਰਾ ਸੀ ਇੱਕ ਨੋਟ ਅਤੇ ਇੱਕ ਵੋਟ। ਸਾਨੂੰ ਪੈਸਾ ਵੀ ਦਿੱਤਾ ਇਹਨਾਂ ਨੇ ਲੋਕਾਂ ਨੇ ਔਰ ਵੋਟ ਵੀ ਦੇ ਰਹੇ ਆ।
ਸਰ, ਵੱਖ-ਵੱਖ ਪਾਰਟੀਆਂ ਨੂੰ ਤਾਂ ਜਲੰਧਰ ਦੇ ਲੋਕਾਂ ਨੇ ਦੇਖ ਲਿਆ, ਚਾਹੇ ਕਾਂਗਰਸ ਹੋਵੇ ਚਾਹੇ ਆਮ ਆਦਮੀ ਪਾਰਟੀ ਹੋਵੇ, ਕੀ ਇੱਕ ਮੌਕਾ ਜਿਹੜਾ ਆ ਜਲੰਧਰ ਵਾਸੀਆਂ ਨੂੰ ਬਸਪਾ ਨੂੰ ਦੇਣਾ ਚਾਹੀਦਾ?
ਦੇਖੋ, ਇੱਕ ਤਾਂ ਮੁੰਡਾ ਯੰਗ ਆ, ਬਾਕੀ ਤਾਂ ਸਾਰਿਆਂ ਦੀ ਉਮਰ ਵੀ ਤਕਰੀਬਨ 70 75 ਦਾ ਕੇਪੀ ਹੋ ਗਿਆ ਅਤੇ ਚੰਨੀ ਸਾਹਿਬ ਵੀ 65 60 ਦੇ ਲਾਗੇ ਆ। ਇਹ ਯੰਗ ਮੁੰਡਾ ਆ, ਪੜ੍ਹਿਆ ਲਿਖਿਆ ਐਡਵੋਕੇਟ ਆ, ਲੋਕਾਂ ਦੇ ਮਸਲੇ ਸਮਝਦਾ, ਲੋਕਾਂ ਦਾ ਦੁੱਖ ਦਰਦ ਸਮਝਦਾ, ਜ਼ਮੀਨ ਤੋਂ ਉੱਠਿਆ ਹੋਇਆ। ਦੇਖੋ, ਜੇ ਤਾਂ ਜਾਤ ਪਾਤ ਨੂੰ ਤੋਂ ਉੱਪਰ ਉੱਠ ਕੇ ਕਿਸੇ ਨੂੰ ਜਿਤਾਉਣਾ ਚਾਹੀਦਾ ਤਾਂ ਉਹਦਾ ਨਾਂ ਹੈਗਾ ਮੁੰਡੇ ਦਾ ਐਡਵੋਕੇਟ Balwinder Kumar. ਦੂਜੀ ਗੱਲ ਮੈਂ ਕਹਿੰਦਾ, ਸਾਰੇ ਕੈਂਡੀਡੇਟ ਆਪਣੇ ਆਪਣੇ ਸਾਹਮਣੇ ਰੱਖ ਲਿਓ, ਉਸ ਤੋਂ ਬਾਅਦ ਆਪਣੇ ਦਿਲ 'ਤੇ ਹੱਥ ਰੱਖ ਕੇ ਸਾਡੇ ਸੋਚਿਓ ਡਿਜ਼ਰਵ ਕੌਣ ਕਰਦਾ। ਤੁਹਾਡੇ ਦਿਮਾਗ ਦੇ ਵਿੱਚ ਸਿਰਫ Balwinder Kumar ਦਾ ਨਾਂ ਆਊਗਾ।
ਸਰ, Jalandhar Loksabha ਜਿਹੜੀ ਰਿਜ਼ਰਵ ਲੋਕ ਸਭਾ ਆ, ਇੱਥੇ ਸਾਰੇ ਜਿਹੜੇ ਕੈਂਡੀਡੇਟ ਦੇ ਜਿਹੜੇ ਐਸਸੀ ਭਾਈਚਾਰੇ ਦੀ ਆ। ਹੁਣ ਜੇ ਐਸਸੀ ਭਾਈਚਾਰੇ ਦੇ ਲੋਕਾਂ ਨੇ ਵੋਟ ਪਾਉਣੀ ਹੋਵੇ ਤੇ ਉਹ ਲੀਡਰ ਦੇਖ ਕੇ ਪਾਉਣ ਜਾਂ ਫਿਰ ਪਾਰਟੀ ਦੇਖ ਕੇ ਪਾਉਣ?
ਦੇਖੋ, ਨਾ ਤਾਂ ਪਾਰਟੀ ਦੇਖੋ ਇਸ ਵੇਲੇ, ਲੀਡਰ ਦੇਖੋ, ਕਿਉਂਕਿ ਲੀਡਰ ਜਿੰਨੇ ਲੀਡਰ ਆ ਬਾਕੀ ਸਾਰੇ ਕੋਈ ਕਿਤੇ ਹੋ ਗਿਆ, ਕੋਈ ਕਿਸੇ ਪਾਰਟੀ 'ਚ ਹੋ ਗਿਆ, ਕੋਈ ਕਿਸੇ ਪਾਰਟੀ 'ਚ ਹੋ ਗਿਆ। ਇਸ ਕਰਕੇ ਜੇ ਤੁਸੀਂ ਬਹੁਜਨ ਸਮਾਜ ਪਾਰਟੀ ਦਾ ਆਪਣਾ ਸਾਡਾ ਕੇਡਰ ਬਹੁਤ ਸਟਰੋਂਗ ਆ ਜ਼ਿਲ੍ਹੇ ਜਲੰਧਰ ਦੇ ਵਿੱਚ, ਲਗਭਗ 2 ਲੱਖ ਵੋਟ ਪਈ ਆ ਪਿਛਲੀ ਵਾਰ। ਸਾਡਾ ਆਪਣਾ ਕੇਡਰ ਵੀ ਬਹੁਤ ਆ, ਪਰ ਸਾਡੇ Balwinder Kumar ਦੀ ਆਪਣੀ ਛਵੀ ਵੀ ਬਹੁਤ ਵਧੀਆ।
ਚੰਨੀ ਸਾਹਿਬ ਦਾ ਬੜਾ ਆ ਰਿਹਾ ਕਿ ਘਰ ਘਰ ਚੰਨੀ ਕਰਦਾ ਮਸਲੇ ਹੱਲ। ਜਦੋਂ ਮੁੱਖ ਮੰਤਰੀ ਬਣੇ ਸੀ, ਕਿੰਨੇ ਕੁ ਮਸਲੇ ਹੱਲ ਕਰਤੇ ਉਹਨਾਂ ਨੇ?
ਨਹੀਂ, ਕਿਸੇ ਨੇ ਮਸਲੇ ਚੰਨੀ, ਕਿਸੇ ਨੇ ਠਰਕੀ ਚੰਨੀ ਨਹੀਂ ਗਿਆ। ਅੱਜ ਇੱਦਾਂ ਦੀਆਂ ਹਰਕਤਾਂ ਕਰ ਰਹੇ ਇਹ। ਤੁਸੀਂ ਸੈਲੀਬ੍ਰਿਟੀ ਆ, ਤੁਸੀਂ ਸਮਾਜ ਦੇ ਨੁਮਾਇੰਦਗੀ ਕਰ ਰਹੇ ਆ, ਕਿੱਦਾਂ ਦੀਆਂ ਤੁਸੀਂ ਹਰਕਤਾਂ ਕਰ ਰਹੇ ਆ ਨਾ? ਇਹ ਹਰਕਤਾਂ ਇਹਨਾਂ ਨੂੰ ਭਾਉਂਦੀਆਂ ਨਹੀਂ। ਇਹਨਾਂ ਦੇ ਦਿਮਾਗ ਦੇ ਵਿੱਚ ਜੋ ਉਹ ਗੰਦਾ ਕੀੜਾ ਨਾ, ਉਹ ਨਿਕਲ ਨਹੀਂ ਰਿਹਾ, ਉਹ ਕੀੜਾ ਦਿਮਾਗ ਦੇ ਵਿੱਚ ਹੈਗਾ। ਇਸ ਕਰਕੇ ਲੋਕਾਂ ਨੇ ਇਹਨਾਂ ਦਾ ਨਾਂ ਰੱਖਿਆ ਠਰਕੀ ਚੰਨੀ।
ਸਰ, ਲਾਸਟ ਸਵਾਲ ਆਪਣਾ ਆ, ਅੱਜ ਕੱਲ੍ਹ ਲੀਡਰ ਜਿਹੜੇ ਚਾਹੇ ਚੰਨੀ ਸਾਹਿਬ ਹੈ ਚਾਹੇ ਰਿੰਕੂ ਸਾਹਿਬ ਆ, ਇਹ ਸੰਗਤਾਂ ਨੂੰ ਖਾਸ ਤੌਰ ਤੇ ਗੁਰੂ ਰਵਿਦਾਸ ਨਾਮ ਸੰਗਤਾਂ ਨੂੰ ਇਹ ਵਾਅਦਾ ਕਰ ਰਿਹਾ ਕਿ ਸਾਨੂੰ ਵੋਟਾਂ ਪਾਓ, ਅਸੀਂ ਆਦਮਪੁਰ ਏਅਰਪੋਰਟ ਦਾ ਨਾਮ ਗੁਰੂ ਰਵਿਦਾਸ ਦੇ ਨਾਂ ਤੇ ਰੱਖ ਦਾਂਗੇ। ਜਦ ਕਿ ਇਹ ਸਰਕਾਰ ਵਿੱਚ 5 ਸਾਲ ਰਹੇ ਆ, 3 ਮਹੀਨੇ ਮੰਤਰੀ ਵੀ ਰਹੇ ਆ, ਮੁੱਖ ਮੰਤਰੀ ਵੀ ਚੰਨੀ ਰਹੇ ਆ, ਉਦੋਂ ਨਹੀਂ ਕੀਤਾ, ਕਿ ਸਰ ਐਮਪੀ ਬਣ ਕੇ ਰੱਖ ਦੇਣਗੇ?
ਇਹ ਉਹ ਡੱਡੂ ਆ ਜਿਹੜੇ ਛੱਪੜ 'ਚ ਜਦੋਂ ਮੀਂਹ ਪੈਂਦਾ ਨਾ, ਉਦੋਂ ਬਾਹਰ ਪੌਂ ਪੌਂ ਕਰਦੇ ਆ। ਇਹ ਉਹੀ ਡੱਡੂ ਆ, ਜਦੋਂ ਇਲੈਕਸ਼ਨ ਆਉਂਦੀ ਹੈ ਨਾ, ਉਦੋਂ ਇਹਨਾਂ ਨੂੰ ਪਤਾ ਵੀ ਮੁੱਦਾ ਉਹ ਸਾਡੇ ਕੋਲ ਹੈਗਾ। ਹੁਣ ਏਅਰਪੋਰਟ ਦਾ ਨਾਂ ਜਦੋਂ ਸਰਕਾਰ ਤਕਰੀਬਨ ਜਿਹੜਾ ਵੀ ਆਉਂਦਾ, ਜਦੋਂ ਵੀ ਇਲੈਕਸ਼ਨ ਆਉਂਦਾ, ਹਰੇਕ ਇਲੈਕਸ਼ਨ ਦੇ ਵਿੱਚ ਇਹ ਮੁੱਦਾ ਚੱਕਿਆ ਜਾਂਦਾ ਬਈ ਅਸੀਂ ਏਅਰਪੋਰਟ ਆਦਮਪੁਰ ਏਅਰਪੋਰਟ ਦਾ ਨਾਂ ਰੱਖਾਂਗੇ ਗੁਰੂ ਰਵਿਦਾਸ ਮਹਾਰਾਜ ਦੇ ਨਾਂ 'ਤੇ, ਪਰ ਨਹੀਂ, ਇਹ ਕਦੇ ਵੀ ਨਹੀਂ ਰੱਖਣਗੇ। ਦੇਖੋ, ਸਾਡੇ ਰਹਿਬਰਾਂ ਦਾ ਸਤਿਕਾਰ, ਬਹੁਜਨ ਸਮਾਜ ਪਾਰਟੀ ਨੂੰ ਪਤਾ ਭਲੀ ਭਾਂਤੀ ਵੀ ਅਸੀਂ ਆਪਣੇ ਰਹਿਬਰਾਂ ਦਾ ਸਤਿਕਾਰ ਕਿੱਦਾਂ ਕਰਨਾ, ਔਰ ਉਹਨਾਂ ਦੇ ਨਾਂ 'ਤੇ ਯੂਨੀਵਰਸਿਟੀਆਂ, ਉਹਨਾਂ ਦੇ ਨਾਂ 'ਤੇ ਸ਼ਹਿਰਾਂ ਦੇ ਨਾਂ, ਉਹਨਾਂ ਦੇ ਨਾਂ 'ਤੇ ਜ਼ਿਲ੍ਹਿਆਂ ਦੇ ਨਾਂ ਜੇ ਬਣਾਏ ਆ ਤਾਂ ਕਿਸੇ ਨੇ ਯੂਪੀ 'ਚ ਭੈਣ Mayawati ਨੇ ਬਣਾਏ ਆ।
ਸਰ, ਨਕੋਦਰ ਵਾਸੀ ਤੇ ਜਲੰਧਰ ਵਾਸੀ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ?
ਮੈਂ ਪੂਰੇ ਆਪਣੇ ਬਹੁਜਨ ਸਮਾਜ ਪਾਰਟੀ ਵੱਲੋਂ ਸਾਰੇ ਜ਼ਿਲ੍ਹੇ ਜਲੰਧਰ ਦੇ ਲੋਕਾਂ ਨੂੰ ਅਪੀਲ ਕਰਦਾ, ਦੇਖੋ ਮੁੰਡਾ ਐਡਵੋਕੇਟ Balwinder Kumar ਬਹੁਤ ਹੀ ਸੂਝਵਾਨ ਮੁੰਡਾ ਆ, ਔਰ ਤੁਹਾਡੇ 5 ਸਾਲ ਲੋਕਾਂ ਦੇ, ਜੇ ਪਿਛਲੀ ਵਾਰੀ 2,05,000 ਵੋਟ ਪਈ ਆ ਤੇ ਲਗਾਤਾਰ 5 ਸਾਲ ਲੋਕਾਂ ਦੀ ਕਚਹਿਰੀ ਵਿੱਚ ਉਹਨੇ ਕੰਮ ਕੀਤਾ, ਦੁਬਾਰਾ ਫੇਰ ਤੁਹਾਡੇ ਦਰਵਾਜ਼ੇ 'ਤੇ ਖੜਾ ਆ ਕੇ ਸੋਚ ਸਮਝ ਕੇ ਵੋਟ ਪਾਇਓ। ਜੇ ਐਤਕੀ ਮੌਕਾ ਖੁੰਝ ਗਿਆ ਸਾਥੀਓ, ਮੁੜ ਕੇ ਦੁਬਾਰਾ ਸ਼ਾਇਦ ਇਲੈਕਸ਼ਨ ਬਿਨਾਂ ਹੋਣ। ਇਸ ਕਰਕੇ ਤੁਹਾਨੂੰ ਹੱਥ ਜੋੜ ਕੇ ਅਪੀਲ ਆ ਵੀ ਇੱਕ ਇੱਕ ਵੋਟ ਹਾਥੀ ਦੇ ਨਿਸ਼ਾਨ 'ਤੇ Balwinder Kumar ਨੂੰ ਪਾ ਕੇ ਜਿਤਾਓ।
ਸਰ, ਬਸਪਾ ਬਿਨਾਂ ਰਾਜ ਭਾਗ ਦੇ 35-40 ਸਾਲਾਂ ਤੋਂ ਸਮਾਜ ਦੇ ਨਾਲ ਹਰ ਦੁੱਖ ਸੁੱਖ ਵਿੱਚ ਖੜਦੀ ਹੈ। ਅਗਰ ਸਰਕਾਰ ਬਣ ਜਾਂਦੀ ਹੈ, ਐਮਪੀ ਬਣ ਜਾਂਦੇ, ਕਿ ਬਹੁਜਨ ਸਮਾਜ ਨੂੰ ਕਦੇ